ਅੱਜ ਇੱਕ ਹੋਰ ਨਵੀਂ ਭਰਤੀ ਦੇ ਨਾਲ ਜੁੜੇ ਹਾਂ। ਇਹ ਭਰਤੀ ਪਟਿਆਲਾ ਨਗਰ ਨਿਗਮ ਵੱਲੋਂ ਹੈ, ਜਿਸ ਵਿੱਚ ਪੋਸਟਾਂ ਅਸਿਸਟੈਂਟ ਮੈਨੇਜਰ ਪ੍ਰੋਜੈਕਟ ਦੀਆਂ ਹਨ। ਇਹ ਪੋਸਟਾਂ ਪੰਜ ਹਨ। ਤਜਰਬਾ ਬੈਚਲਰ ਡਿਗਰੀ ਚਾਰ ਸਾਲ ਦੀ ਹੋਵੇ। ਜਿਨ੍ਹਾਂ ਕੈਂਡੀਡੇਟ ਨੇ civil engineering, environmental engineering, G I S ਕੀਤੀ ਹੈ, ਉਹ ਅਪਲਾਈ ਕਰ ਸਕਦੇ ਹਨ। ਨਾ ਕੋਈ ਫੀਸ, ਨਾ ਕੋਈ ਪੇਪਰ। ਪੇ ਸਕੇਲ ਇੱਕ ਲੱਖ ਪੱਚੀ ਹਜ਼ਾਰ ਰੁਪਏ ਹੋਏਗਾ। ਕੈਂਡੀਡੇਟ ਦੀ ਉਮਰ ਅਠਾਰਾਂ ਸਾਲ ਤੋਂ ਲੈ ਕੇ ਚਾਲੀ ਸਾਲ ਤੱਕ ਰਹੇਗੀ। ਸਟਾਰਟਿੰਗ ਡੇਟ ਤੀਹ ਮਈ ਦੋ ਹਜ਼ਾਰ ਪੱਚੀ ਹੈ। ਲਾਸਟ ਡੇਟ ਪੰਦਰਾਂ ਜੂਨ ਦੋ ਹਜ਼ਾਰ ਪੱਚੀ ਹੈ। ਇਹ ਫਾਰਮ ਆਫਲਾਈਨ ਭਰੇ ਜਾਣਗੇ। ਲੋਕੇਸ਼ਨ ਪਟਿਆਲਾ ਰਹੇਗੀ। ਪ੍ਰੋਪਰ ਤਰੀਕੇ ਨਾਲ ਕੰਟਰੈਕਟ ਬੇਸ 'ਤੇ ਭਰਤੀ ਹੋਏਗੀ। ਸਿਲੈਕਸ਼ਨ ਇੰਟਰਵਿਊ ਦੇ ਬੇਸ ਹੋਏਗੀ ਅਤੇ ਜੋ ਤੁਹਾਡੇ ਤਜਰਬੇ ਦੇ ਸਰਟੀਫਿਕੇਟ ਹਨ, ਉਹਨਾਂ ਦੇ ਮੁਤਾਬਕ ਹੋਏਗੀ। ਜਿੱਥੇ ਤੁਸੀਂ ਇਹ ਫਾਰਮ ਭੇਜਣੇ ਹਨ ਸਰਟੀਫਿਕੇਟ ਦੇ ਨਾਲ, ਉਸ ਦਾ address Superintending Engineering, Municipal Corporation, Patiala ਹੋਏਗਾ ਜੀ। ਬਾਕੀ ਪੂਰੀ।